ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ। ਮੋਦੀ ਜੀ ਕਹਿੰਦੇ ਆ ਸਤੰਬਰ ਅਕਤੂਬਰ 'ਚ ਜਾ ਕੇ 75 ਸਾਲ ਦੇ ਹੋ ਜਾਣਗੇ। ਤੇ ਭਾਜਪਾ ਦੇ ਅੰਦਰ ਇਹ ਘੁਸਰ ਮੁਸਰ ਆਪਣੀ ਅੰਦਰ ਸ਼ੁਰੂ ਹੋਈ ਕਿ ਕੀ ਨਰਿੰਦਰ ਮੋਦੀ 75 ਸਾਲ ਦੇ ਹੋਣ ਤੋਂ ਬਾਅਦ ਮੁੱਖ ਮੰਤਰੀ, ਪ੍ਰਧਾਨ ਮੰਤਰੀ, ਮਾਫ ਕਰਨਾ, ਪ੍ਰਧਾਨ ਮੰਤਰੀ ਦਾ ਅਹੁਦਾ ਛੱਡਣਗੇ? ਨਰਿੰਦਰ ਮੋਦੀ, ਅਮਿਤ ਸ਼ਾਹ, ਇਸ ਟੀਮ ਨੇ ਜਦੋਂ ਇਸ ਫਾਰਮੂਲੇ ਨੂੰ ਅੱਗੇ ਵਧਾਇਆ ਕਿ 75 ਸਾਲ ਤੋਂ ਵੱਧ ਵਾਲਾ ਨਾ ਟਿਕਟ ਲਊਗਾ ਨਾ ਕੁਛ ਲਊਗਾ, ਤੇ ਉਸ ਤੋਂ ਬਾਅਦ ਲਾਲ ਕ੍ਰਿਸ਼ਨ ਅਡਵਾਨੀ ਹੈ ਨਾ, ਉਹ ਜੋਸ਼ੀ ਹੋਰੀ ਕਿੰਨੇ ਸਾਈਡਲਾਈਨ ਹੋ ਗਏ। ਠੀਕ ਹੈ, ਵਾਜਪਾਈ ਸਾਹਿਬ ਪ੍ਰਧਾਨ ਮੰਤਰੀ ਤੋਂ ਬਾਅਦ ਅਡਵਾਨੀ ਨੂੰ ਲੱਗਦਾ ਸੀ ਕਿ ਮੇਰੀ ਵਾਰੀ ਆਊਗੀ, ਪ੍ਰਧਾਨ ਮੰਤਰੀ ਤਾਂ ਕੀ ਆਉਣੀ ਆ, ਉਹ ਰਾਸ਼ਟਰਪਤੀ ਦਾ ਅਹੁਦਾ ਵੀ ਉਡੀਕਦੇ ਰਹੇ, ਵਾਰੀ ਨਹੀਂ ਆਈ। ਸੋ ਹੁਣ ਇਹ ਸਵਾਲ ਜਦੋਂ ਆਪਣੇ ਤੱਕ ਨੂੰ ਆਉਣ ਲੱਗਾ ਨਰਿੰਦਰ ਮੋਦੀ ਹੋਰਾਂ ਨੂੰ, ਫਿਰ ਪਿਛਲੀਆਂ ਲੋਕ ਸਭਾ ਚੋਣਾਂ ਤੁਸੀਂ ਝਾਤ ਮਾਰ ਕੇ ਦੇਖੋ, ਕਈ ਸੂਬਿਆਂ 'ਚ ਮੈਂਬਰ ਪਾਰਲੀਮੈਂਟ ਦੀਆਂ ਟਿਕਟਾਂ ਜਾਂ ਕਈ ਥਾਵਾਂ ਤੇ ਐਮਐਲਏ ਦੀ ਉਮੀਦਵਾਰਾਂ ਦੀਆਂ ਭਾਜਪਾ ਨੇ ਟਿਕਟਾਂ 75 ਸਾਲ ਜਾਂ ਉਹ ਤੋਂ ਉੱਪਰ ਵਾਲਿਆਂ ਨੂੰ ਦਿੱਤੀਆਂ ਕਈ ਥਾਵਾਂ ਤੇ। ਤੇ ਫਿਰ ਇਹ ਚਰਚਾ ਤੁਰੀ ਕਿ ਆਪਣੇ ਲਈ ਰਾਹ ਮੋਕਲਾ ਕੀਤਾ ਜਾ ਰਿਹਾ। ਮੈਂ ਅੱਜ ਇਹ ਪਹਿਲੂ ਬਾਅਦ ਚ ਰਿਹਾ ਸੀ। ਕਹਿੰਦੇ ਪਿਛਲੇ ਦਿਨੀਂ ਨਰਿੰਦਰ ਮੋਦੀ ਹੋਰੀ ਨਾਗਪੁਰ ਗਏ। ਜਿੱਦਣ ਦੇ ਪ੍ਰਧਾਨ ਮੰਤਰੀ ਬਣੇ ਨੇ, ਕਹਿੰਦੇ ਉਦਣ ਦੇ ਹੁਣ ਨਾਗਪੁਰ ਗਏ ਨੇ। ਕਈ ਘੰਟੇ ਬਿਤਾ ਕੇ ਆਏ, ਕਈ ਪ੍ਰੋਗਰਾਮਾਂ 'ਚ ਹਿੱਸਾ ਲਿਆ, ਉੱਥੇ ਸੰਘ ਦੇ ਮੁਖੀ ਨਾਲ ਤੇ ਹੋਰਨਾਂ ਪ੍ਰਮੁੱਖ ਆਪਣੇ ਆਗੂਆਂ ਨਾਲ ਕਹਿੰਦੇ ਬੰਦ ਕਮਰਾ ਬੈਠਕ ਵੀ ਕੀਤੀ। ਕਹਿੰਦੇ ਜੀ ਉਸ ਬੈਠਕ ਤੋਂ ਬਾਅਦ ਚਰਚਾ ਤੁਰ ਪਈ ਕਿ ਕੀ 75 ਸਾਲ ਤੋਂ ਬਾਅਦ ਇਹਨਾਂ ਨੂੰ ਹਟਾਇਆ ਜਾ ਰਿਹਾ, ਕੀ ਇਹਨਾਂ ਨੂੰ ਕਹਿ ਦਿੱਤਾ ਗਿਆ, ਕੀ ਉੱਤਰਾਧਿਕਾਰੀ ਲੱਭਿਆ ਜਾ ਰਿਹਾ, ਕਿਹਦੇ ਉੱਤੇ ਗਣੂਆ ਫਿੱਟ ਆਏਗਾ। ਪਰ ਇਸ ਬੈਠਕ 'ਚ ਜਿਹੜੇ ਜਿਹੜੇ ਅੰਦਰ ਨਾਲ ਸੀ, ਉਹਨਾਂ ਚੋਂ ਕਿਸੇ ਨੇ ਮੂੰਹ ਨਹੀਂ ਖੋਲ੍ਹਿਆ। ਹਾਂ, ਪਰ ਸ਼ਿਵ ਸੈਨਾ ਦੇ ਉਧਵ ਠਾਕਰੇ ਨੇ ਜਦੋਂ ਇਹ ਸਵਾਲ ਸ਼ੁਰੂ ਕੀਤਾ ਕਿ ਛੱਡਣਾ ਪਊਗਾ ਜੀ, ਸੰਘ ਨੇ ਕਹਿਤਾ ਜੀ, ਇਹ ਨਹੀਂ ਰਹਿ ਸਕਦੇ, ਜਦੋਂ ਬਾਕੀਆਂ ਨੂੰ ਛੁਡਾਇਆ ਸੀ, ਹੁਣ ਆਪਣੀ ਵਾਰੀ ਹੈ ਜੀ, ਤਾਂ ਫਿਰ ਇਹਦੇ ਜਵਾਬ ਦੇ ਵਿੱਚ ਕਹਿੰਦੇ ਜੀ ਬਕਾਇਦਾ ਤੌਰ ਤੇ ਫੜਨਵੀਸ ਹੋਰਾਂ ਨੇ, ਦੇਵੇਂਦਰ ਫੜਨਵੀਸ ਜਿਹੜੇ ਮਹਾਰਾਸ਼ਟਰ ਦੇ ਮੁੱਖ ਮੰਤਰੀ ਨੇ, ਉਹਨਾਂ ਨੇ ਜਵਾਬ ਦਿੱਤਾ। ਕਹਿੰਦੇ ਪਿਤਾ ਦੇ ਹੁੰਦੇ ਉੱਤਰਾਧਿਕਾਰੀ ਨਹੀਂ ਲੱਭਿਆ ਜਾਂਦਾ। ਮਤਲਬ ਮੈਨੂੰ ਨਹੀਂ ਪਤਾ ਇਹ ਸ਼ਿਵ ਸੈਨਾ ਵਾਲਿਆਂ ਨੂੰ ਜਵਾਬ ਸੀ ਜਾਂ ਭਾਜਪਾਈਆਂ ਦੀ ਘੁਸਰ ਮੁਸਰ ਰੋਕਣ ਲਈ ਸੀ ਜਾਂ ਭਾਜਪਾ ਦੇ ਅੰਦਰ ਜਿਹੜੇ ਇੱਛਕ ਸੀ ਮੋਦੀ ਪਰੇ ਹੋਣ ਤੇ ਅਸੀਂ ਬਣੀਏ, ਉਹਨਾਂ ਨੂੰ ਜਵਾਬ ਸੀ। ਪਰ ਦੇਵੇਂਦਰ ਫੜਨਵੀਸ ਉਸ ਬੈਠਕ ਦਾ ਹਿੱਸਾ ਸੀ ਤੇ ਬੇਸ਼ੱਕ ਉਹਨਾਂ ਨੇ ਇਹੋ ਜਿਹਾ ਅਧਿਕਾਰਤ ਬਿਆਨ ਦਿੱਤਾ, ਪਰ ਉਹਨਾਂ ਨੇ ਸ਼ਿਵ ਸੈਨਾ ਦੇ ਹਵਾਲੇ ਨਾਲ ਜਵਾਬ ਦਿੰਦੇ ਇੱਕ ਗੱਲ ਸਪਸ਼ਟ ਕਰਤੀ ਕਿ ਮੋਦੀ ਨੂੰ ਨਹੀਂ ਲਾਹਿਆ ਜਾ ਰਿਹਾ। ਪਤਾ ਨਹੀਂ ਰਾਜਨੀਤਿਕ ਬਿਆਨ ਇਹ ਹੋਵੇ ਜਾਂ ਹਕੀਕਤ ਹੋਵੇ, ਕਿਉਂਕਿ ਕਹਿੰਦੇ ਇਸ ਸਤੰਬਰ ਮਹੀਨੇ ਦੇ ਵਿੱਚ ਨਰਿੰਦਰ ਮੋਦੀ ਨੇ 75 ਸਾਲ ਦੇ ਹੋ ਜਾਣਾ ਤੇ ਫਿਰ ਉਸ ਸਮੇਂ ਇਹ ਚਰਚਾ ਹੈ ਕਿ ਕੀ ਉਹਨਾਂ ਨੂੰ ਹਟਾਇਆ ਜਾਊਗਾ ਜਾਂ ਨਹੀਂ ਹਟਾਇਆ ਜਾਊਗਾ। ਪਰ ਦੇਵੇਂਦਰ ਫੜਨਵੀਸ ਦਾ ਇਹ ਕਹਿਣਾ ਕਿ ਉਹ ਸਾਡੇ ਪਿਤਾ ਸਮਾਨ ਨੇ ਜੀ, ਹੈ ਨਾ, ਤੇ ਉੱਤਰਾਧਿਕਾਰੀ, ਪਿਤਾ ਦੇ ਹੁੰਦਿਆਂ ਉੱਤਰਾਧਿਕਾਰੀ ਦੀ ਚਰਚਾ ਵੀ ਕਰਨਾ ਗੈਰ ਕਾਨੂੰਨੀ ਹੈ ਜੀ। ਇਸ ਲਈ 17 ਸਤੰਬਰ ਨੂੰ ਨਰਿੰਦਰ ਮੋਦੀ 75 ਸਾਲ ਦੇ ਹੋਣ ਜਾ ਰਹੇ ਨੇ ਤੇ ਕੁਝ ਧਿਰਾਂ, ਦੇਸ਼ ਵਾਸੀ ਇਹ ਪੁੱਛਦੇ ਨੇ ਕਿ ਅੱਛਾ, ਜੇ ਮੋਦੀ ਜੀ ਪਿਤਾ ਸਮਾਨ ਨੇ ਤਾਂ ਲਾਲ ਕ੍ਰਿਸ਼ਨ ਅਡਵਾਨੀ ਦਾ ਕੀ ਕਸੂਰ ਸੀ? ਉਹ ਪਿਤਾ ਸਮਾਨ, ਦਾਦਾ ਸਮਾਨ ਜਾਂ ਪੜਦਾਦਾ ਸਮਾਨ ਨਹੀਂ ਹੈਗੇ ਸੀ? ਅਗਲੇ ਕਹਿੰਦੇ ਵੀ ਤੁਹਾਡੀ ਪਾਰਟੀ ਦੇ ਲੀਡਰ ਸੀ ਤੇ ਇੱਥੇ ਤੱਕ ਪਹੁੰਚਾਉਣ 'ਚ, ਤੁਹਾਨੂੰ ਰਾਜ ਭਾਗ ਸੌਂਪਣ 'ਚ ਅਗਲੇ ਨੇ ਯੋਗਦਾਨ ਕੀਤਾ, ਉਹਦੇ ਨਾਲ ਕਿਉਂ ਇਦਾਂ ਹੋ ਗਿਆ ਫਿਰ? ਇਹ ਸਵਾਲ ਭਾਜਪਾ ਦੇ ਅੰਦਰ ਹੈਗਾ। ਭਾਜਪਾ ਦੇ ਅੰਦਰ ਵੀ ਰੱਸਾਕਸੀ, ਖਿੱਚਾਤਣੀ ਹੈਗੀ, ਪਰ ਉਹਨਾਂ ਦੇ ਉੱਤੇ ਅਜੇ ਸੰਘ ਦਾ ਕੁੰਡਾ ਇਸ ਕਦਰ ਮਜ਼ਬੂਤ ਹੈ, ਕੋਈ ਕੁਸਕਣੋਂ ਡਰਦਾ ਹੈ, ਜਾਂ ਅਜੇ ਸੱਤਾ ਦਾ ਪਸਾਰਾ ਐਡਾ ਵੱਡਾ ਹੈ ਕਿ ਅਗਲੇ ਕਹਿੰਦੇ ਸੱਤਾ ਸੁੱਖ ਮਾਣੋ, ਚੁੱਪ ਕਰਕੇ ਵਕਤ ਕੱਟੀ ਕਰੋ, ਫਿਰ ਦੇਖਾਂਗੇ। ਸੋ ਅਜਿਹੇ 'ਚ ਇਹ ਚਰਚਾ ਖੂਬ ਹੈ, ਜਦੋਂ ਕਿ ਕਈ ਜੋਤਸ਼ੀ ਜੂਸੀ ਦਮ ਭਰੀ ਜਾਂਦੇ ਆ ਕਿ ਨਰਿੰਦਰ ਮੋਦੀ ਜੀ ਆਪਣਾ ਕਾਰਜਕਾਲ ਪੂਰਾ ਨਹੀਂ ਕਰਨਗੇ। ਉਹ ਕਿਸ ਦਮ ਨਾਲ ਭਰਦੇ ਨੇ ਸਾਨੂੰ ਪਤਾ, ਉਹ ਵਿਰੋਧੀਆਂ ਦੇ ਇਸ਼ਾਰੇ ਤੇ ਬੋਲਦੇ ਨੇ ਜਾਂ ਸੱਚਮੁੱਚ ਆਪਣੀ ਲਿਆਕਤ ਦੇ ਹਿਸਾਬ ਨਾਲ, ਆਪਣੀ ਜੋਤਿਸ਼ਪਣੇ ਦੀ ਯੋਗ ਦੇ ਹਿਸਾਬ ਨਾਲ ਬੋਲਦੇ ਨੇ। ਪਰ ਭਾਜਪਾ ਦੇ ਅੰਦਰ ਵੀ ਇਹ ਖਿੱਚੋਤਾਣ ਹੈ। ਉਸ ਖਿੱਚੋਤਾਣ ਚੋਂ ਮੋਦੀ ਜੀ ਨਾਗਪੁਰ ਜਾ ਵੀ ਆਏ ਨੇ, ਹੁਣ ਪਤਾ ਨਹੀਂ ਆਸ਼ੀਰਵਾਦ ਲੈ ਕੇ ਆਏ ਨੇ ਜਾਂ ਉਹਨਾਂ ਨੇ ਕਿਹਾ ਕਿ ਸਤੰਬਰ ਤੋਂ ਬਾਅਦ ਆਸ਼ੀਰਵਾਦ ਵਾਲਾ ਹੱਥ ਚੱਕ ਲੈਣਾ। ਇਹ ਸਤੰਬਰ ਦੱਸੇਗਾ, ਇੰਤਜ਼ਾਰ ਕਰ ਲੈਣਾ ਚਾਹੀਦਾ। ਬਹੁਤ ਬਹੁਤ ਸ਼ੁਕਰੀਆ।